ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਦੀ ਧਰਤੀ ਤੇ ਅੱਜ ਤੋਂ ਇੱਕ ਸੌ ਦਸ ਸਾਲ ਪਹਿਲਾਂ ਇੱਕ ਜਹਾਜ਼ ਵਾਪਸ ਮੋੜਿਆ ਗਿਆ ਸੀ। ਕੈਨੇਡੀਅਨ ਜੰਪਲ ਬੱਚੇ, ਇਮੀਗ੍ਰੈਂਟਸ ਜਾਂ ਅਸੀਂ ਸਾਰੇ ਇੱਥੇ ਬੈਠੇ ਹਾਂ, ਇਤਿਹਾਸ ਦੇ ਵਿੱਚ ਅਸੀਂ ਉਸ ਨੂੰ ਕਾਮਾਗਾਟਾ ਮਾਰੂ ਸ਼ਬਦ ਕਹਿ ਕੇ ਸੰਬੋਧਿਤ ਕਰਦੇ ਹਾਂ। ਇੱਥੋਂ ਦੇ ਜੰਪਲ ਬੱਚਿਆਂ ਨੂੰ ਪੁੱਛ ਲਓ, ਹਿਸਟੋਰੀਅਨ ਨੂੰ ਪੁੱਛ ਲਓ, ਕੈਨੇਡਾ ਦੀ ਪਾਰਲੀਮੈਂਟ 'ਚ ਉਸ ਦੀ ਅਪੋਲੋਜੀ ਵੀ ਹੋਈ ਹੈ, ਮਾਫੀ ਮੰਗੀ ਗਈ ਹੈ। ਦਰਅਸਲ ਇਹ ਦਿਨ ਬੜਾ ਮਹੱਤਵਪੂਰਨ ਹੈ। ਤੁਸੀਂ ਜਿੱਥੇ ਗੁਰਮਤਿ ਵਿਚਾਰਾਂ ਆਪ ਜੀ ਨੇ ਇਤਿਹਾਸ, ਗੁਰਬਾਣੀ ਤੇ ਵਿਰਾਸਤ ਬਾਰੇ ਸਰਵਣ ਕਰਨੀਆਂ, ਉੱਥੇ ਮੈਂ ਚੰਦ ਕੁ ਸ਼ਬਦਾਂ ਦੇ ਵਿੱਚ ਹੀ ਸਨਮੁਖ ਹੁੰਦਾ ਹੋਇਆ ਪ੍ਰਬੰਧਕਾਂ ਦੀ ਬੇਨਤੀ ਅਨੁਸਾਰ ਇਤਿਹਾਸ ਬਾਰੇ ਸੰਖੇਪ ਦੱਸਾਂਗਾ ਤੇ ਨਾਲ ਗੁਜ਼ਾਰਿਸ਼ ਹੈ ਕਿ ਆਹ ਇੱਕ ਕਿਤਾਬ ਹੈ, ਇਹ ਪੜ੍ਹਨ ਦੀ ਖੇਚਲ ਕਰਨੀ। ਇਹ ਦੋ ਦਿਨ ਪਹਿਲਾਂ ਉਸ ਥਾਂ ਤੇ ਰਿਲੀਜ਼ ਕੀਤੀ ਗਈ ਹੈ ਜਿੱਥੋਂ ਜਹਾਜ਼ ਮੋੜਿਆ ਗਿਆ ਸੀ, ਤੇ ਗੁਰੂ ਨਾਨਕ ਗੁਰਦੁਆਰਾ ਸਾਹਿਬ ਸਰੀ ਡੈਲਟਾ ਦੇ ਪ੍ਰਬੰਧਕ ਬੱਚੇ ਸਾਰੇ ਮੌਜੂਦ ਸਨ। ਇੱਕ ਸੌ ਦਸ ਸਾਲ ਪਹਿਲਾਂ ਵੈਨਕੂਵਰ ਦੀ ਬਰਾਡ ਇਨਲੈਟ ਤੋਂ ਇਹ ਜਹਾਜ਼ ਮੋੜਿਆ ਗਿਆ ਸੀ ਤੇ ਇੱਕ ਸੌ ਦਸ ਸਾਲ ਦੇ ਬਾਅਦ ਉਸ ਜਗ੍ਹਾ ਤੇ ਇਸ ਨੂੰ ਗੁਰੂ ਨਾਨਕ ਜਹਾਜ਼ ਦੇ ਤੌਰ ਤੇ ਸੈਲੀਬ੍ਰੇਟ ਕੀਤਾ ਗਿਆ, ਕਿਉਂਕਿ ਉਹ ਟ੍ਰੈਜਡੀ ਨਹੀਂ ਸਿੱਖਾਂ ਲਈ, ਸਿੱਖਾਂ ਦੇ ਲਈ ਦੁਖਾਂਤ ਨਹੀਂ ਹੈ, ਸਿੱਖ ਚੜ੍ਹਦੀ ਕਲਾ ਦੀ ਗੱਲ ਕਰਦੇ ਨੇ। ਤੇ ਦੂਸਰੀ ਗੱਲ ਇਹ ਹੈ ਕਿ ਜਹਾਜ਼ ਮੁੜਿਆ ਨਹੀਂ, ਅਸੀਂ ਮੌਜੂਦ ਹਾਂ। ਇਹ ਗੁਰਦੁਆਰੇ ਨੇ, ਇਹ ਸੰਗਤਾਂ ਨੇ, ਪਾਰਲੀਮੈਂਟ ਦੇ ਵਿੱਚ ਮੈਂਬਰ ਤੱਕ ਨੇ, ਕੈਨੇਡੀਅਨ ਯੂਨੀਵਰਸਿਟੀਆਂ 'ਚ ਸਾਡੇ ਵਿਦਿਆਰਥੀ ਨੇ, ਹਰ ਖੇਤਰ 'ਚ ਨੇ। ਗੁਰੂ ਦੀ ਬਖਸ਼ਿਸ਼ ਦੇ ਨਾਲ ਅਸੀਂ ਪੱਕੇ ਹੋ ਗਏ ਹਾਂ। ਇਤਿਹਾਸ ਦੇ ਵਿੱਚ ਇਸ ਨੂੰ ਕਾਮਾਗਾਟਾ ਮਾਰੂ ਕਰਕੇ ਪ੍ਰਚਾਰਿਆ ਗਿਆ। ਨਸਲਵਾਦ ਜ਼ਰੂਰ ਸੀ, ਧੱਕੇਸ਼ਾਹੀ ਸੀ, ਮਾਫੀ ਮੰਗੀ ਗਈ, ਪਰ ਸਾਡਾ ਇੱਕ ਬੁਨਿਆਦੀ ਸਵਾਲ ਹੈ ਕਿ ਇਹ ਕੀ ਕਾਮਾਗਾਟਾ ਮਾਰੂ ਸੀ? ਨਹੀਂ। ਇਸ ਕਿਤਾਬ ਦੇ ਹਰ ਪੰਨੇ ਤੇ ਇਹ ਗੱਲ ਅੰਕਿਤ ਹੈ, ਕਿਉਂਕਿ ਬਾਬਾ ਗੁਰਦਿੱਤ ਸਿੰਘ ਜੀ ਦੀ ਇਹ ਜੀਵਨੀ ਹੈ ਜਿਸ ਨੂੰ ਮੁੜ ਸੰਪਾਦਿਤ ਕੀਤਾ ਉੱਨੀ ਸੌ ਬਾਈ ਦੇ ਵਿੱਚ। ਉਸ ਵੇਲੇ ਦੀ ਅੰਗਰੇਜ਼ ਸਰਕਾਰ ਨੇ ਇਸ ਤੇ ਪਾਬੰਦੀ ਲਾਈ ਸੀ ਤੇ ਉਸ ਵੇਲੇ ਦੀ ਸਰਕਾਰ ਦੇ ਨੋਟੀਫਿਕੇਸ਼ਨ ਇਸ 'ਚ ਨੇ ਤੇ ਉੱਤੇ ਲਿਖਿਆ ਗੁਰੂ ਨਾਨਕ ਜਹਾਜ਼। ਇਸ ਕਿਤਾਬ ਤੇ ਰੋਕ ਲਾਈ ਗਈ ਹੈ ਕਿਉਂਕਿ ਦੇਸ਼ ਧਰੋਹ ਵੱਲ, ਬਾਗੀ ਸੁਰਾਂ ਵੱਲ ਹੈ। ਤੇ ਬਾਬਾ ਗੁਰਦਿੱਤ ਸਿੰਘ ਜੀ ਨੇ ਇਸ ਕਿਤਾਬ ਦੇ ਵਿੱਚ ਉਹ ਸਭ ਕੁਝ ਅੰਕਿਤ ਕੀਤਾ, ਪਰ ਅਫਸੋਸ ਕਿ ਸਾਡੇ ਯੂਨੀਵਰਸਿਟੀਆਂ ਦੇ, ਸਾਡੇ ਇਤਿਹਾਸਕਾਰਾਂ ਦੇ ਪਕੜ ਦੇ ਵਿੱਚ ਇਹ ਨਹੀਂ ਆਈ। ਉਹ ਇਸ ਕਰਕੇ ਕਿਉਂਕਿ ਦੇਸ਼ ਦੀ ਵੰਡ ਤੋਂ ਬਾਅਦ ਜੋ ਭਾਈ ਮੋਹਨ ਸਿੰਘ ਵੈਦ ਲਾਇਬ੍ਰੇਰੀ ਦੇ ਵਿੱਚ ਓਰੀਜਨਲ ਕਿਤਾਬਾਂ ਕੁਝ ਪਈਆਂ ਸਨ, ਉਹਨਾਂ ਤੋਂ ਕਿਸੇ ਨੇ ਫਾਇਦਾ ਨਹੀਂ ਉਠਾਇਆ। ਅੱਜ ਇਹ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਭਾਈ ਮੋਹਨ ਸਿੰਘ ਵੈਦ ਲਾਇਬ੍ਰੇਰੀ, ਪੰਜਾਬੀ ਵਿਭਾਗ, ਓਰੀਜਨਲ ਕਿਤਾਬ ਜਿਹੜੀ ਹੈ ਉੱਨੀ ਸੌ ਬਾਈ ਦੀ ਛਪੀ, ਉਹ ਉੱਥੇ ਸੁਸ਼ੋਭਿਤ ਹੈ ਤੇ ਇਹ ਰੀਪ੍ਰਿੰਟ ਕਰਕੇ, ਐਡਿਟ ਕਰਕੇ ਛਾਪੀ ਹੈ, ਜਿਸ ਦੇ ਵਿੱਚ ਹਰ ਥਾਂ ਤੇ ਬਾਬਾ ਜੀ ਨੇ ਲਿਖਿਆ ਕਿ ਜਹਾਜ਼ ਜਿਹੜਾ ਕਿ ਚੱਲਿਆ, ਉਹ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਨੇ ਜਾਪਾਨੀ ਕੰਪਨੀ ਕਾਮਾਗਾਟਾ ਮਾਰੂ ਤੋਂ ਲੀਜ਼ ਤੇ ਚਾਰਟਰ ਕਰਕੇ ਛਿਆਹਠ ਹਜ਼ਾਰ ਡਾਲਰ, ਉਸ ਸਮੇਂ ਉੱਨੀ ਸੌ ਚੌਦਾਂ ਦੇ ਵਿੱਚ ਛਿਆਹਠ ਹਜ਼ਾਰ ਡਾਲਰ ਤੇ ਲਿਆ। ਹਰ ਮਹੀਨੇ ਜਿਹੜੀ ਕਿਸ਼ਤ ਸੀ ਗਿਆਰਾਂ ਹਜ਼ਾਰ ਦੇ ਕਰੀਬ ਸੀ। ਛੇ ਮਹੀਨੇ ਦਾ ਸਮਾਂ ਸੀ ਜਦੋਂ ਜਹਾਜ਼ ਲਿਆ ਤੇ ਉਸ ਦਾ ਨਾਮਕਰਨ ਕੀਤਾ ਗਿਆ ਕਿ ਨਾਂ ਰੱਖਿਆ ਗਿਆ ਗੁਰੂ ਨਾਨਕ ਜਹਾਜ਼। ਤੇ ਹਾਂਗਕਾਂਗ ਤੋਂ ਜਦੋਂ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਜਹਾਜ਼ ਚੱਲਿਆ, ਸੰਗਤਾਂ ਦੇ ਠਾਠਾਂ ਮਾਰਦੇ ਸਮੁੰਦਰ ਦੇ ਵਿੱਚ ਸਭ ਤੋਂ ਪਹਿਲਾਂ ਜਹਾਜ਼ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸੁਸ਼ੋਭਿਤ ਕੀਤਾ ਗਿਆ। ਗ੍ਰੰਥੀ ਸਿੰਘ ਸਨ, ਢਾਡੀ ਸਨ, ਰਾਗੀ ਸਨ ਤੇ ਉੱਪਰ ਅਕਾਲੀ ਨਿਸ਼ਾਨ ਝੁੱਲਦਾ ਸੀ, ਜਿਹੜਾ ਕਿ ਇਸ ਦੀ ਮਿਸਾਲ ਸੀ ਕਿ ਜਹਾਜ਼ ਅੰਦਰ ਗੁਰਦੁਆਰਾ ਸੀ। ਪਰ ਅਫਸੋਸ ਹੈ, ਅਸੀਂ ਖੁਦ ਸੁੱਤੇ ਪਏ ਹਾਂ। ਸਾਡੇ ਧਾਰਮਿਕ ਸਟੇਜਾਂ ਤੇ ਵੀ ਸ਼ਬਦ ਕਾਮਾਗਾਟਾ ਮਾਰੂ ਪ੍ਰਚਲਿਤ ਹੈ। ਮੇਲਿਆਂ, ਸੱਭਿਆਚਾਰਕ ਇਕੱਤਰਤਾਵਾਂ, ਖੋਜੀਆਂ, ਕੈਨੇਡਾ ਦੀਆਂ ਸਾਰੀਆਂ ਕਿਤਾਬਾਂ 'ਚ ਅਸੀਂ ਇਹ ਜਿਹੜਾ ਸੰਘਰਸ਼ ਕੀਤਾ ਇੱਕ ਸੌ ਦਸ ਸਾਲ ਤੇ ਇਹ ਫੈਸਲਾ ਕੀਤਾ ਕਿ ਆਓ ਸਾਧ ਸੰਗਤ ਜੀ, ਗੁਰੂ ਨਾਨਕ ਜਹਾਜ਼ ਦੇ ਨਾਂ ਦੀ ਬਹਾਲੀ ਦਾ ਪ੍ਰਣ ਕਰੀਏ, ਉਹ ਬਹਾਲ ਕਰੀਏ, ਮੁੜ ਉਹ ਸ਼ਬਦ ਵਰਤੀਏ, ਕਿਉਂਕਿ ਜੋ ਉਹ ਸ਼ਬਦ ਹੈ, ਉਹ ਸ਼ਬਦ ਦੇ ਵਿੱਚ ਸਾਡਾ ਸਿਧਾਂਤ ਵੀ ਹੈ, ਸੰਕਲਪ ਵੀ ਹੈ, ਵਿਰਾਸਤ ਵੀ ਹੈ। ਜੋ ਉਹਨਾਂ ਦੀ ਵਾਪਸੀ ਵੇਲੇ ਬਜਬਜ ਘਾਟ ਤੇ ਸ਼ਹੀਦੀਆਂ ਹੋਈਆਂ, ਉਹ ਸ਼ਹੀਦੀਆਂ ਵੀ ਇਸ ਕਰਕੇ ਨਹੀਂ ਹੋਈਆਂ ਕਿ ਜਹਾਜ਼ ਮੁੜਿਆ, ਉਹ ਤਾਂ ਕਰਕੇ ਹੋਈਆਂ ਕਿਉਂਕਿ ਮੁਸਾਫਰ ਜਿਹੜੇ ਸਿੱਖ ਸਨ, ਉਹ ਕਹਿੰਦੇ ਸਨ ਕਿ ਜਹਾਜ਼ ਵਾਪਸ ਲਿਜਾ ਕੇ ਤੁਸੀਂ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਹੈ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸ਼ੋਭਿਤ ਕਰੋ, ਅਸੀਂ ਅਦਬ ਚਾਹੁੰਦੇ ਹਾਂ। ਰਹਿਰਾਸ ਦਾ ਪਾਠ ਹੋ ਰਿਹਾ ਸੀ ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ, ਤੇਈ ਜੁਲਾਈ ਉੱਨੀ ਸੌ ਚੌਦਾਂ, ਉਨੱਤੀ ਸਤੰਬਰ ਇਹ ਸਫ਼ਰ ਸੀ ਵਾਪਸੀ ਦਾ, ਤੇ ਉੱਥੇ ਪਾਠ ਕਰਦਿਆਂ ਸਿੰਘਾਂ ਤੇ ਗੋਲੀਆਂ ਚੱਲੀਆਂ।
ਉੱਨੀ ਸ਼ਹੀਦੀਆਂ ਹੋਈਆਂ। ਸਾਡੇ ਵਿਰਸੇ ਦੇ ਇਤਿਹਾਸ ਤੋਂ ਅਸੀਂ ਦੂਰ ਹਾਂ, ਸਾਡੀ ਜਨਰੇਸ਼ਨ ਦੂਰ ਹੈ। ਕਿਸੇ ਨੂੰ ਵੀ ਸਵਾਲ ਪੁੱਛ ਲਓ, ਉਹਨਾਂ ਨੂੰ ਪੁੱਛੋ ਕਾਮਾਗਾਟਾ ਮਾਰੂ ਦਾ ਪਤਾ, ਉਹ ਕਹਿਣਗੇ ਸਾਨੂੰ ਸਭ ਪਤਾ ਹੈ। ਪਰ ਦੂਸਰਾ ਸਵਾਲ ਕਰਿਓ, ਗੁਰੂ ਨਾਨਕ ਜਹਾਜ਼ ਦਾ ਪਤਾ ਹੈ? ਕੁਛ ਨਹੀਂ ਪਤਾ। ਇਹ ਵੀ ਸਾਡੀ ਕਮਜ਼ੋਰੀ ਹੈ। ਸੋ ਸਾਰੀਆਂ ਗੁਰਦੁਆਰਾ ਸੁਸਾਇਟੀਆਂ, ਪੋਲੀਟੀਕਲ ਐਂਗਲ ਤੋਂ ਸਾਡੇ ਪਾਰਲੀਮੈਂਟੇਰੀਅਨ ਸਾਰਿਆਂ ਨੂੰ ਅਸੀਂ ਅਪੀਲ ਇਹ ਕੀਤੀ ਹੈ ਕਿ ਆਓ ਇਹ ਕਰੈਕਟ ਕਰੋ, ਪਾਰਲੀਮੈਂਟ ਦੇ ਵਿੱਚ ਅਪੋਲੋਜੀ ਕਰੈਕਟ ਕਰੋ। ਤੇ ਇਹੀ ਜਿਹੜੇ ਕਿ ਪੁਰਾਤਨ ਸਿੰਘ ਆਮ ਕਰਕੇ ਧਾਰਨਾ ਗਾਉਂਦੇ ਸੀ, ਪਿੰਡਾਂ ਦੇ ਵਿੱਚ ਗਾਉਂਦੇ ਹੁੰਦੇ ਸੀ ਕਿ ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆਓ ਜੀ ਨੇ ਪਾਰ ਲੰਘਣਾ। ਤੇ ਆਮ ਕਰਕੇ ਅਸੀਂ ਇਹ ਆਖਦੇ ਸੀ ਕਿ ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਇਤਿਹਾਸ ਜਿਹੜੀ ਕੌਮ ਨਹੀਂ ਸਾਂਭਦੀ, ਭਵਿੱਖ ਲਈ ਕੁਝ ਨਹੀਂ ਹਾਸਲ ਕਰ ਸਕਦੀ। ਇਹ ਇਤਿਹਾਸਕ ਸਟੇਜ ਤੋਂ ਅੱਜ ਇਹ ਸੱਦਾ ਹੈ ਕਿ ਅੱਜ ਤੋਂ ਬਾਅਦ ਇਸ ਨਾਂ ਦੇ ਨਾਲ ਹੀ ਅਸੀਂ ਕਾਮਾਗਾਟਾ ਮਾਰੂ ਦੀ ਥਾਂ ਤੇ ਉਸ ਦੇ ਅਸਲੀ ਨਾਂ ਦੇ ਗੁਰੂ ਨਾਨਕ ਜਹਾਜ਼ ਦੇ ਨਾਂ ਤੇ ਵਿਚਾਰ ਤੇ ਪ੍ਰਚਾਰ ਕਰੀਏ, ਤਾਂ ਕਿ ਸਾਡਾ ਇਤਿਹਾਸ ਬਚੇ, ਸਾਡੀ ਵਿਰਾਸਤ ਬਚੇ। ਇਹ ਕਿਤਾਬ ਆਉਂਦੇ ਦਿਨ ਗੁਰਦੁਆਰਾ ਸਾਹਿਬ 'ਚ ਭੇਟ ਵੀ ਕੀਤੀ ਜਾਏਗੀ ਤੇ ਉਸ ਦੇ ਨਾਲ ਵਿਸਤਾਰ 'ਚ ਇਸ ਸਾਰੇ ਇੰਸੀਡੈਂਟ ਬਾਰੇ ਅਸੀਂ ਦੱਸਾਂਗੇ। ਅੱਜ ਦੇ ਲਈ ਇੰਨੀਆਂ ਕੁ ਬੇਨਤੀਆਂ। ਅਖੀਰ 'ਚ ਮੈਂ ਇੱਕੋ ਗੱਲ ਸਾਡੀ ਯੰਗ ਜਨਰੇਸ਼ਨ ਨੂੰ ਕਰਦਾ, ਜਿਹੜੇ ਇੰਟਰਨੈਟ ਤੇ ਵੀ ਪ੍ਰੋਗਰਾਮ ਸੁਣ ਰਹੇ ਨੇ, ਕਿ ਜਦੋਂ ਤੁਹਾਡੇ ਨੈਰੇਟਿਵ, ਤੁਹਾਡੀ ਸ਼ਬਦਾਵਲੀ ਤੁਹਾਡੇ ਤੋਂ ਖੋਹ ਲੈਂਦਾ ਨਾ ਕੋਈ, ਤਾਂ ਉਹ ਤੁਹਾਡੀ ਗੁਲਾਮੀ ਹੈ। ਤੁਹਾਡੇ ਗੁਰਦੁਆਰਿਆਂ ਨੂੰ ਟੈਂਪਲ ਕਿਹਾ ਜਾਂਦਾ, ਸਿੱਖ ਟੈਂਪਲ। ਗੁਰੂ ਗ੍ਰੰਥ ਸਾਹਿਬ ਜੀ ਨੂੰ ਸਕ੍ਰਿਪਚਰ ਕਿਹਾ ਜਾਂਦਾ, ਸਕ੍ਰਿਪਚਰ ਨਹੀਂ। ਜਦੋਂ ਕੋਈ ਪ੍ਰੋਗਰਾਮ ਚੱਲਦਾ, ਇੰਗਲਿਸ਼ ਦੇ ਵਿੱਚ ਵਿਆਖਿਆ ਚੱਲਦੀ ਹੁੰਦੀ ਹੈ, ਤਾਂ ਵਾਹਿਗੁਰੂ ਦਾ ਅਨੁਵਾਦ ਲਾਰਡ ਤੇ ਗੋਡ ਰੱਖਿਆ ਹੋਇਆ। ਤੇ ਲਾਰਡ ਗੋਡ ਨਹੀਂ। ਆ ਜਿਹੜਾ ਗੁਰੂ ਕਾ ਲੰਗਰ ਹੈ, ਫ੍ਰੀ ਕਿਚਨ ਨਹੀਂ, ਇਹ ਨਗਰ ਕੀਰਤਨ ਪਰੇਡ ਨਹੀਂ। ਇਹ ਸ਼ਬਦਾਵਲੀ ਕਿਹਦੇ ਸਾਹਮਣੇ ਹੈ? ਅਸੀਂ ਕਹਿੰਦੇ ਫਰਕ ਕੀ ਪੈਣਾ, ਕੀ ਫਰਕ ਪੈਂਦਾ ਕਾਮਾਗਾਟਾ ਮਾਰੂ ਕਹਿੰਦਾ, ਗੁਰੂ ਨਾਨਕ ਜਹਾਜ਼ ਕਹਿੰਦਾ, ਕੀ ਫਰਕ ਪੈਂਦਾ ਸੰਗਤ ਨੂੰ ਕੰਗਰੀਗੇਸ਼ਨ ਕਹਿੰਦਾ, ਉਹ ਹੋਰ ਹੈ। ਗੋਡ ਕਹਿੰਦਾ ਵਾਹਿਗੁਰੂ ਨੂੰ, ਗੋਡ ਕਿਤੇ ਸਰਚ ਕਰੋ ਗੂਗਲ ਸਰਚ ਤੇ, ਗੋਡ ਗੋਡਸ ਦੇਵੀ ਦੇਵਤੇ ਨੇ, ਨਾ ਕਿ ਗੁਰੂ ਦਾ ਸਿਧਾਂਤ ਹੀ ਵੱਖਰਾ, ਸਾਡਾ ਸੰਕਲਪ ਹੀ ਵੱਖਰਾ। ਸਾਡੇ ਦਰਬਾਰ ਸਾਹਿਬ ਤੇ ਹਮਲੇ ਨੂੰ ਆਪਰੇਸ਼ਨ ਬਲੂ ਸਟਾਰ, ਉੱਨੀ ਸੌ ਚੁਰਾਸੀ ਦੇ ਸ਼ਹੀਦੀ ਸਾਕੇ ਨੂੰ, ਉਸ ਨੂੰ ਨੀਲਾ ਤਾਰਾ, ਜਾਂ ਦਿੱਲੀ ਤੇ ਭਾਰਤ ਦੇ ਵਿੱਚ ਹੋਏ ਸਿੱਖ ਨਸਲ ਕੁਸ਼ੀ ਨੂੰ ਸਿੱਖ ਵਿਰੋਧੀ ਦੰਗੇ ਕਹਿਤਾ। ਸਾਡੇ ਵੱਡੇ ਵੱਡੇ ਅਸਥਾਨਾਂ ਦੇ ਆਗੂ ਇਹ ਬਿਆਨ ਦਿੰਦੇ ਨੇ। ਇਹ ਸ਼ਬਦਾਵਲੀ ਸਾਡੇ ਲਈ ਬਹੁਤ ਖਤਰਨਾਕ ਹੈ। ਜਿਹੜੀ ਕੌਮ ਆਪਣੇ ਵਿਰਸੇ ਦੀ ਸ਼ਬਦਾਵਲੀ ਨੂੰ ਭੁੱਲ ਜਾਂਦੀ ਹੈ, ਉਹ ਸਭ ਕੁਝ ਗੁਆ ਬੈਠਦੀ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਹੋਈਆਂ, ਗੁਸਤਾਖੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।